ਲੁਧਿਆਣਾ ਪੱਛਮੀ ਜ਼ਿਮਨੀ ਚੋਣ ਦੇ ਲਈ ਆਮ ਆਦਮੀ ਪਾਰਟੀ ਦੇ ਵੱਲੋਂ ਰਾਜ ਸਭਾ ਮੈਂਬਰ ਸੰਜੀਵ ਅਰੋੜਾ ਨੂੰ ਆਪਣਾ ਉਮੀਦਵਾਰ ਬਣਾਇਆ ਗਿਆ ਹੈ। ਤਾਂ ਲੁਧਿਆਣਾ ਪੱਛਮੀ ਦੇ ਵਿਧਾਇਕ ਗੁਰਪ੍ਰੀਤ ਗੋਗੀ ਦਾ ਪਿਛਲੇ ਸਮੇਂ ਦੇਹਾਂਤ ਹੋ ਗਿਆ ਸੀ। ਤਾਂ ਹੁਣ ਇਸ ਮਸਲੇ ਨੂੰ ਲੈ ਕੇ ਪੰਜਾਬ ਦੇ ਵਿੱਚ ਸਿਆਸਤ ਜੋਰਾਂ ਸ਼ੋਰਾਂ ਉੱਤੇ ਚੱਲ ਰਹੀ ਹੈ। ਜਿਵੇਂ ਹੀ ਆਮ ਆਦਮੀ ਪਾਰਟੀ ਅਨਾਉਂਸ ਕਰਦੀ ਹੈ ਕਿ ਸੰਜੀਵ ਅਰੋੜਾ ਜਿਹੜੇ ਉਹਨਾਂ ਦੇ ਰਾਜ ਸਭਾ ਮੈਂਬਰ ਨੇ, ਉਹ ਲੁਧਿਆਣਾ ਪੱਛਮੀ ਤੋਂ ਉਮੀਦਵਾਰ ਹੋਣਗੇ, ਉਵੇਂ ਹੀ ਸਿਆਸਤ ਆ ਜਿਹੜੀ ਉਹ ਸ਼ੁਰੂ ਹੋ ਜਾਂਦੀ ਹੈ। ਸ਼੍ਰੋਮਣੀ ਅਕਾਲੀ ਦਲ, ਬੀਜੇਪੀ ਅਤੇ ਕਾਂਗਰਸ ਦੇ ਵੱਲੋਂ ਇਸ ਮਾਮਲੇ ਨੂੰ ਲੈ ਕੇ ਤਿੱਖੇ ਨਿਸ਼ਾਨੇ ਤੇ ਆਮ ਆਦਮੀ ਪਾਰਟੀ ਨੂੰ ਲਿਆ ਜਾਂਦਾ ਏ ਅਤੇ ਇਹ ਗੱਲ ਆਖੀ ਜਾਂਦੀ ਹੈ ਕਿ ਹੁਣ ਅਰਵਿੰਦ ਕੇਜਰੀਵਾਲ ਨੂੰ ਰਾਜ ਸਭਾ ਪੰਜਾਬ ਤੋਂ ਭੇਜਿਆ ਜਾਵੇਗਾ। ਇਸ ਦੇ ਲਈ ਹੀ ਇੱਕ ਰਾਜ ਸਭਾ ਦੀ ਸੀਟ ਖਾਲੀ ਕਰਵਾਉਣ ਦੀ ਤਿਆਰੀ ਹੈ ਜਿਹੜੀ ਉਹ ਕੀਤੀ ਜਾ ਰਹੀ ਹੈ, ਕਿਉਂਕਿ ਅਰਵਿੰਦ ਕੇਜਰੀਵਾਲ ਨੇ ਜਿਹੜੇ ਉਹ ਦਿੱਲੀ ਦੇ ਵਿੱਚ ਵਿਧਾਇਕ ਤੱਕ ਨਹੀਂ ਸੀ ਬਣ ਸਕੇ। ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਵੱਲੋਂ ਆਪਣਾ ਪੱਖ ਇਸ ਮਾਮਲੇ ਨੂੰ ਲੈ ਕੇ ਰੱਖਿਆ ਗਿਆ ਏ। ਜੇ ਰਾਜ ਸਭਾ ਮੈਂਬਰ ਸੰਜੀਵ ਅਰੋੜਾ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਨੇ ਇਸ ਗੱਲ ਨੂੰ ਲੈ ਕੇ ਪਾਰਟੀ ਦਾ ਧੰਨਵਾਦ ਕੀਤਾ ਹੈ। ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਬੁਲਾਰੇ ਨੀਲ ਗਰਗ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਵਿੱਚ ਪੁੱਛੇ ਸਵਾਲ ਦਾ ਜਵਾਬ ਅੱਜ ਦਿੱਤਾ ਗਿਆ ਹੈ। ਨੀਲ ਗਰਗ ਨੇ ਕਿਹਾ ਹੈ ਕਿ ਸੰਜੀਵ ਅਰੋੜਾ ਉਸੇ ਹੀ ਹਲਕੇ ਦੇ ਨਾਲ ਸੰਬੰਧ ਰੱਖਦੇ ਨੇ, ਇਸੇ ਕਰਕੇ ਪਾਰਟੀ ਦੇ ਜਿਹੜਾ ਵੀ ਲੀਡਰ ਬਿਹਤਰ ਲੱਗਿਆ ਉਸ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਏ। ਰਾਜ ਸਭਾ ਬਾਰੇ ਫੈਸਲਾ ਕਰਨਾ ਅਜੇ ਬਾਕੀ ਹੈ ਕਿ ਕਿਸ ਨੂੰ ਕਿਵੇਂ ਰਾਜ ਸਭਾ ਹੈ ਜਿਹੜਾ ਉਹ ਭੇਜਿਆ ਜਾਵੇਗਾ, ਲੇਕਿਨ ਵਿਰੋਧੀਆਂ ਨੂੰ ਜ਼ਰੂਰ ਉਹਨਾਂ ਨੇ ਜਵਾਬ ਦਿੱਤਾ ਹੈ। ਉਹਨਾਂ ਨੇ ਕਿਹਾ ਹੈ ਕਿ ਇਹ ਸਾਰਾ ਕੁਝ ਸਕ੍ਰਿਪਟਡ ਹੈ ਅਤੇ ਇਹ ਸਾਰਾ ਕੁਝ ਸਕ੍ਰਿਪਟ ਦੇ ਤਹਿਤ ਹੀ ਵੱਖੋ-ਵੱਖ ਲੀਡਰ ਨੇ ਜਿਹੜੇ ਉਹ ਆਪਣਾ ਬਿਆਨ ਦੇ ਰਹੇ ਨੇ। ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਦੇ ਡਾਕਟਰ ਦਲਜੀਤ ਸਿੰਘ ਚੀਮਾ, ਭਾਰਤੀ ਜਨਤਾ ਪਾਰਟੀ ਦੇ ਪ੍ਰਿਤਪਾਲ ਸਿੰਘ ਬਈਏਵਾਲ ਅਤੇ ਕਾਂਗਰਸ ਦੇ ਵਿਧਾਇਕ ਸੁਖਪਾਲ ਸਿੰਘ ਖਹਿਰਾ ਇਸ ਮਾਮਲੇ ਨੂੰ ਲੈ ਕੇ ਆਪ ਦੇ ਉੱਤੇ ਸਵਾਲ ਚੁੱਕਦੇ ਨਜ਼ਰ ਆਏ ਨੇ। ਤਾਂ ਕੀ ਕੁਝ ਕਹਿਣਾ ਹੈ ਇਹਨਾਂ ਵਿਰੋਧੀ ਪਾਰਟੀਆਂ ਦੇ ਲੀਡਰਾਂ ਦਾ ਅਤੇ ਕੀ ਕੁਝ ਜਵਾਬ ਹੈ ਪੰਜਾਬ ਦੀ ਆਮ ਆਦਮੀ ਪਾਰਟੀ ਦਾ, ਆਓ ਦੇਖਦੇ ਹਾਂ।
ਮੈਂ ਦੋ ਦਿਨ ਪਹਿਲਾਂ ਇਹ ਚੀਜ਼ ਦੱਸਤੀ ਸੀ ਕਿ ਅਰਵਿੰਦ ਕੇਜਰੀਵਾਲ ਪੰਜਾਬ ਦੇ ਰਸਤੇ ਕਿਸੇ ਆਮ ਆਦਮੀ ਪਾਰਟੀ ਦੇ ਐਮਪੀ ਦੀ ਬਲੀ ਲੈ ਕੇ ਰਾਜ ਸਭਾ ਜਾਣ ਦੀ ਤਿਆਰੀ 'ਚ ਨੇ ਤੇ ਉਸ ਬਲੀ ਦੀ ਪਹਿਲੀ ਆਹੂਤੀ ਦੇ ਦਿੱਤੀ ਗਈ ਆ। ਇਹ ਇਸ ਕਰਕੇ ਕਹਿ ਰਹੇ ਜਿਹੜੇ ਸੰਜੀਵ ਅਰੋੜਾ ਜੀ ਨੇ, ਉਹ ਮੈਂਬਰ ਪਾਰਲੀਮੈਂਟ ਸੀਗੇ ਰਾਜ ਸਭਾ ਤੋਂ, ਉਹਨਾਂ ਨੂੰ ਅੱਜ ਲੁਧਿਆਣਾ ਵੈਸਟ ਦਾ ਕੈਂਡੀਡੇਟ ਐਲਾਨ ਦਿੱਤਾ ਗਿਆ। ਸੋ ਇਹ ਪਹਿਲੀ ਆਹੂਤੀ ਆ ਜਿਹੜੀ ਉਹਨਾਂ ਦੀ ਲੈ ਲਿੱਤੀ ਗਈ ਹੈ ਤੇ ਹੁਣ ਉਹ ਆਪ ਦੀ ਰਾਜ ਸਭਾ ਸੀਟ ਛੱਡਣਗੇ ਤੇ ਉਹ ਚੋਰ ਮੋਰੀ ਰਾਹੀਂ ਜਿਹੜੇ ਆਪ ਦੇ ਆਪ ਨੂੰ ਆਮ ਆਦਮੀ ਕਹਿੰਦੇ ਨੇ, ਪਰ ਉਹ ਸੱਤਾ ਸੁੱਖ ਭੋਗਣ ਦੇ ਲਈ ਹੁਣ ਇਹ ਆਹੂਤੀ ਲੈ ਕੇ ਰਾਜ ਸਭਾ ਦੀ ਸੀਟ ਛਡਾ ਕੇ ਅਰਵਿੰਦ ਕੇਜਰੀਵਾਲ ਰਾਜ ਸਭਾ ਜਾਣਗੇ, ਕਿਉਂਕਿ ਅਰਵਿੰਦ ਕੇਜਰੀਵਾਲ ਸੱਤਾ ਪ੍ਰਾਪਤੀ ਤੋਂ ਬਿਨਾਂ ਰਹਿ ਨਹੀਂ ਸਕਦੇ। ਉਹਨਾਂ ਨੂੰ ਘਰ ਵੀ ਚਾਹੀਦਾ, ਉਹਨਾਂ ਨੂੰ ਗੱਡੀ ਵੀ ਚਾਹੀਦੀ, ਉਹਨਾਂ ਨੂੰ ਸਿਕਿਉਰਿਟੀ ਵੀ ਚਾਹੀਦੀ ਹੈ ਤੇ ਉਹਨਾਂ ਨੂੰ ਏਅਰਪੋਰਟ ਤੇ ਪ੍ਰੋਟੋਕਾਲ ਵੀ ਚਾਹੀਦੀ ਹੈ। ਇਹ ਸਾਰੀਆਂ ਚੀਜ਼ਾਂ ਲੈਣ ਦੇ ਲਈ ਜਿਹੜਾ ਦਿੱਲੀ ਦਾ ਨਕਾਰਿਆ ਹੋਇਆ, ਜਿਹਨੂੰ ਐਮਐਲਏ ਤੱਕ ਵੀ ਦਿੱਲੀ ਦੀ ਜਨਤਾ ਨੇ ਬਣਾਇਆ, ਉਹ ਇੱਥੋਂ ਚੋਰ ਮੋਰੀ ਰਾਹੀਂ ਪੰਜਾਬ ਤੋਂ ਰਾਜ ਸਭਾ ਸੀਟ ਲੈ ਕੇ ਜਾਣਾ ਚਾਹੁੰਦਾ ਹੈ ਤੇ ਪੰਜਾਬ ਦੇ ਉੱਪਰ ਕਾਬਜ ਹੋਣਾ ਚਾਹੁੰਦਾ ਹੈ। ਪਹਿਲਾਂ ਵੀ ਤਿੰਨ ਦਿੱਲੀ ਵਾਲੇ ਇੱਥੇ ਪੰਜਾਬ ਦੇ ਵਿੱਚ ਰਾਜ ਸਭਾ ਮੈਂਬਰ ਬਣਾਏ ਗਏ ਆ। ਐਕਟੀਆਰ ਪੰਜਾਬ ਦੇ ਲੋਕ ਬਰਦਾਸ਼ਤ ਨਹੀਂ ਕਰਨਗੇ ਇਸ ਚੀਜ਼ ਨੂੰ ਕਿ ਪੰਜਾਬੀਆਂ ਦੀ ਅਣਖ ਨੂੰ ਆ ਕੇ ਕੋਈ ਵਿਗਾੜੇ ਤੇ ਪੰਜਾਬ ਦੀ ਜਿਹੜੇ ਪੰਜਾਬ ਦੇ ਵਸਨੀਕਾਂ ਦੀ ਗੱਲ ਕਰਨ ਵਾਲਾ ਉੱਥੇ ਮੈਂਬਰ ਰਾਜ ਸਭਾ ਚਾਹੀਦਾ। ਨਹੀਂ ਤਾਂ ਸੰਦੀਪ ਪਾਠਕ ਕਰਕੇ ਪਹਿਲਾਂ ਵੀ ਕਹਿੰਦੇ ਸੀ ਪੰਜਾਬ ਦਾ ਪਾਣੀ ਹਰਿਆਣੇ ਨੂੰ ਦੇ ਦਿਓ, ਉਵੇਂ ਕੇਜਰੀਵਾਲ ਅਗਰ ਇੱਥੋਂ ਬਣ ਕੇ ਚਲਿਆ ਗਿਆ ਤਾਂ ਇਹ ਪੰਜਾਬ ਦੇ ਲਈ ਹਾਨੀਕਾਰਕ ਹੈ। ਇਸ ਦੇ ਲਈ ਅਸੀਂ ਇਸ ਦਾ ਵਿਰੋਧ ਕਰਦੇ ਹਾਂ। ਧੰਨਵਾਦ।
The move to nominate Sanjeev Arora, Rajya Sabha member, to the Ludhiana West by-election due is clearly an attempt by Arvind Kejriwal to get into the Rajya Sabha on his seat, mind you. Because why would otherwise a Rajya Sabha member leave his seat to come into uh, Punjab politics? He has never been an active member of any party, Mister Sanjeev Arora has never worked at the grassroots level. And uh, I can say with guarantee that if Sanjeev Arora wins the by-election in Punjab, which, which we will not allow him to win easily, he will be made a minister in the Punjab cabinet. This is the allurement and this is the bribery that Kejriwal has uh, uh, done with the Sanjeev Arora so that he can get elected into the Rajya Sabha. Now, this is the man who has been saying that I am not here in politics to for power. I am here to change the system in the country. Now, he has been rejected by the Delhi voters. He has been uh, charged with corruption, serious allegations of uh, two thousand crore liquor scam as exposed by the C A G report in Delhi Vidhan Sabha. This man cannot stay one day without power. And this uh, backdoor entry into Punjab politics will be opposed tooth and nail. And I want, I want to question Bhagwant Mann. He has been chiding the entire opposition in Punjab that you guys don't know a word of Punjabi, you cannot write Punjabi, you cannot speak Punjabi because most of the Punjab leaders are well educated and they've gone to convent schools and public schools. I want to ask Bhagwant Mann, does Kejriwal know a word of Punjabi? Can he write his own name in Punjabi? Therefore, we will oppose this uh, very clever move of Kejriwal, and this is a conspiracy against Punjab. This is a backdoor uh, entry into Punjab, trying to usurp the Rajya Sabha membership. And uh, I want to, in fact, uh, urge all the Aam Aadmi Party, Party cadres in Punjab Your turn will never come. Whenever it comes to nominating people to high offices, it's either Sandeep Pathak or Raghav Chadha or Ashok uh, Mittal of Lovely University or Mister Sanjeev Arora. Therefore, you should also wake up and oppose this uh, nefarious move of Arvind Kejriwal to enter into Punjab politics. And I hope that uh, uh, this Mister Ag- Sanjeev Arora will definitely be defeated in the Ludhiana by-election. Thank you.
ਦੇਖੋ, ਲੁਧਿਆਣਾ ਵੈਸਟ ਤੋਂ ਜਿਹੜੀ ਜਿਮਨੀ ਚੋਣ ਆ ਰਹੀ ਹੈ, ਉਹਦੇ ਵਿੱਚ ਜਿਹੜਾ ਆਮ ਆਦਮੀ ਪਾਰਟੀ ਨੇ ਕੈਂਡੀਡੇਟ ਅਨਾਉਂਸ ਕੀਤਾ ਹੈ ਸੰਜੀਵ ਅਰੋੜਾ, ਇਹ ਉਹ ਕੈਂਡੀਡੇਟ ਹੈ ਪਹਿਲਾਂ ਜਿਹਨੂੰ ਬਿਨਾਂ ਕਿਸੇ ਲਿਆਕਤ ਦੇ, ਬਿਨਾਂ ਕਿਸੇ ਦੇਣ ਦੇ ਦਿੱਲੀ ਬੈਠੇ ਨੂੰ ਰਾਜ ਸਭਾ ਦਾ ਮੈਂਬਰ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਨੇ ਬਣਾਇਆ ਸੀ। ਔਰ ਰੌਲਾ ਉਦੋਂ ਹੋਰ ਗੱਲ ਦਾ ਪਿਆ ਸੀ ਕਿ ਬੜਾ ਵੱਡਾ ਇਹਦੇ ਪਿੱਛੇ ਕਰਪਸ਼ਨ ਹੋਈ ਹੈ। ਔਰ ਜਦੋਂ ਦੇ ਇਹ ਬਣਿਆ ਇਹ ਬਣਿਆ ਜਾਂ ਇਹਦੇ ਨਾਲ ਕੁਝ ਹੋਰ ਪੈਸੇ ਵਾਲੇ ਲੋਕੀ ਬਣੇ ਸੀ, ਇੱਕ ਵੀ ਮੁੱਦਾ ਇਹਨਾਂ ਕਦੀ ਪੰਜਾਬ ਦੇ ਹਿੱਤ ਦਾ ਨਹੀਂ ਚੁੱਕਿਆ। ਇਹਨਾਂ ਨੂੰ ਕਹੋ ਕਿ ਦੱਸ ਦੇਣ ਕਿ ਕੋਈ ਆਵਾਜ਼ ਇਹਨਾਂ ਨੇ ਕਦੀ ਪੰਜਾਬ ਵਾਸਤੇ ਉਠਾਈ ਹੋਵੇ। ਤੇ ਹੁਣ ਲੁਧਿਆਣੇ ਦੇ ਵਿੱਚ ਜਿਹੜੀ ਹੈ ਸੀਟ ਖਾਲੀ ਹੋਈ ਹੈ, ਉੱਥੇ ਫਿਰ ਕੈਂਡੀਡੇਟ ਐਲਾਨਿਆ। ਕੇਜਰੀਵਾਲ ਦੋ ਨਿਸ਼ਾਨੇ ਕਰਨੇ ਚਾਹੁੰਦਾ। ਇੱਕ ਤਾਂ ਪੈਸੇ ਵਾਲੇ ਲੋਕ ਹੈ ਜਿਹੜੇ ਕਹਿੰਦੇ ਸੀ ਆਮ ਆਦਮੀ ਦਾ ਤਾਂ ਹੁਣ ਕੰਮ ਹੀ ਖਤਮ ਹੋ ਗਿਆ। ਉੱਥੇ ਜਿਹੜੇ ਕਿਸੇ ਆਮ ਪਾਰਟੀ ਦੇ ਵਰਕਰ ਨੂੰ ਜਿਹੜੀ ਟਿਕਟ ਦੇਣੀ ਸੀ, ਜਾਂ ਜਿਹੜਾ ਇਹਨਾਂ ਦਾ ਬੰਦਾ ਚਲਾ ਗਿਆ, ਜਿਹੜਾ ਜ਼ਿੰਦਗੀ ਵਿੱਚ ਵਿੱਚ ਅੱਧ ਵਿਚਾਲੇ ਉਮਰ ਦੇ ਵਿੱਚ ਜਾਂ ਕਿਤੇ ਉਹਦੇ ਪਰਿਵਾਰ ਨੂੰ ਦੇਣੀ ਸੀ, ਇਹ ਚੀਜ਼ਾਂ ਛੱਡ ਕੇ ਤੇ ਫਿਰ ਪੈਸੇ ਵਾਲੇ ਨੂੰ ਜਿਹਨੂੰ ਪਹਿਲੇ ਰਾਜ ਸਭਾ ਦਿੱਤੀ ਹੋਈ ਹੈ, ਉਹਨੂੰ ਲਿਆ ਕੇ ਹੁਣ ਲੁਧਿਆਣੇ ਇੱਥੇ ਖੜਾ ਕੀਤਾ ਗਿਆ। ਦੂਜਾ, ਕੇਜਰੀਵਾਲ ਸਮਝਦਾ ਹੋਣਾ ਵੀ ਇਹ ਜਿੱਤ ਜੂਗਾ ਜਾਂ ਧੱਕੇਸ਼ਾਹੀ ਕਰਕੇ ਇੱਥੇ ਕਬਜ਼ਾ ਕਰ ਲਾਂਗੇ ਤੇ ਮੈਂ ਰਾਜ ਸਭਾ 'ਚ ਇਹਦੀ ਥਾਂ ਤੇ ਚਲਾ ਜਾਊਂਗਾ। ਇਹ ਜਿਹੜੇ ਮਨਸੂਬੇ ਆ, ਇਹ ਸਾਡੇ ਪੰਜਾਬ ਦੇ ਲੋਕਾਂ ਨੂੰ ਇਹਨਾਂ ਦੇ ਬੁਰੀ ਤਰ੍ਹਾਂ ਫੇਲ ਕਰਨੇ ਚਾਹੀਦੇ। ਇਹ ਪੰਜਾਬ ਦੇ ਉੱਤੇ ਕਬਜ਼ੇ ਜਿਹੜੇ ਆ ਕਰਨ ਦੀਆਂ ਕੋਸ਼ਿਸ਼ਾਂ ਨੇ। ਪਹਿਲਾਂ ਹੀ ਸਾਡੀ ਸਰਕਾਰ ਤਾਂ ਦਿੱਲੀਓਂ ਚੱਲਦੀ ਪਈ ਹੈ ਤੇ ਹੁਣ ਕੇਜਰੀਵਾਲ ਰਾਜ ਸਭਾ ਦਾ ਮੈਂਬਰ ਵੀ ਲੈਣ ਦੇ ਸੁਪਨੇ ਦੂਜਾ ਲੈਣ ਲੱਗ ਪਿਆ। ਇਸ ਕਰਕੇ ਇਕੱਠੇ ਹੋ ਕੇ ਪੰਜਾਬੀਆਂ ਨੂੰ ਤੇ ਇਹਨਾਂ ਨੂੰ ਰਸਤਾ ਜਿਹੜਾ ਉਹ ਦਿਖਾਉਣਾ ਚਾਹੀਦਾ।
ਦੇਖੋ, ਇਹ ਜਿਹੜੀਆਂ ਸਾਰੀਆਂ ਅਫਵਾਹਾਂ ਨੇ, ਬੀਜੇਪੀ ਦੀ ਜਿਹੜੀ ਝੂਠ ਦੀ ਫੈਕਟਰੀ ਹੈ, ਉੱਥੇ ਸਕ੍ਰਿਪਟ ਤਿਆਰ ਹੁੰਦੀ ਹੈ। ਫਿਰ ਉੱਥੇ ਸਕ੍ਰਿਪਟ ਤਿਆਰ ਕਰਕੇ ਜਿੰਨੇ ਲੋਕ ਬੀਜੇਪੀ ਦੇ ਆਪਣੇ ਲੀਡਰ ਨੇ ਤੇ ਜਾਂ ਫਿਰ ਜਿਹੜੇ ਬੀਜੇਪੀ ਦੇ ਲਈ ਕੰਮ ਕਰਦੇ ਨੇ, ਚਾਹੇ ਉਹ ਅਕਾਲੀ ਦਲ ਦੇ ਲੀਡਰ ਹੋਣ ਤੇ ਚਾਹੇ ਬਾਜਵਾ ਜੀ ਹੋਣ, ਫਿਰ ਉਹਨਾਂ ਨੂੰ ਉਹ ਸਕ੍ਰਿਪਟ ਵੰਡ ਦਿੱਤੀ ਜਾਂਦੀ ਹੈ। ਉਹਨਾਂ ਦਾ ਕੰਮ ਸਿਰਫ ਅਤੇ ਸਿਰਫ ਜਿਹੜਾ ਅਫਵਾਹਾਂ ਫੈਲਾਉਣੀਆਂ ਨੇ। ਹਾਲੇ ਇਲੈਕਸ਼ਨ ਦੀ ਡੇਟ ਡਿਕਲੇਅਰ ਨਹੀਂ ਹੋਈ, ਇਲੈਕਸ਼ਨ ਹੋਇਆ ਨਹੀਂ, ਇਲੈਕਸ਼ਨ ਦੇ ਨਤੀਜੇ ਨਹੀਂ ਆਏ ਔਰ ਇਹ ਇਹਨਾਂ ਨੇ ਪਹਿਲਾਂ ਹੀ ਅਫਵਾਹਾਂ ਫੈਲਾਉਣੀ ਸ਼ੁਰੂ ਕਰ ਦਿੱਤੀਆਂ, ਜਦ ਕਿ ਜਿਹੜਾ ਹੈਗਾ ਇਹਨਾਂ ਦੇ ਵਿੱਚ ਕੋਈ ਸੱਚਾਈ ਨਹੀਂ। ਜਦੋਂ ਰਿਜ਼ਲਟ ਆਉਣਗੇ, ਜਦੋਂ ਨਤੀਜੇ ਆਉਣਗੇ, ਉਸ ਤੋਂ ਬਾਅਦ ਤੈਅ ਕਰਾਂਗੇ ਰਾਜ ਸਭਾ ਦੇ ਵਿੱਚ ਕਿਹਨੇ ਜਾਣਾ। ਔਰ ਮੈਂ ਇੱਕ ਚੀਜ਼ ਹੋਰ ਦੱਸ ਦਿਆਂ, ਰਾਜ ਸਭਾ ਜਿਹੜੀ ਹੈਗੀ ਹੈ ਉਹ ਅਪਰ ਹਾਊਸ ਹੈ, ਉਹ ਹਾਊਸ ਹੈ ਜਿੱਥੇ ਹਮੇਸ਼ਾ ਹੀ ਉਹ ਬਣਿਆ ਵੀ ਇਸੇ ਕਰਕੇ ਸੀ, ਉਹ ਲੋਕ ਜਿਨ੍ਹਾਂ ਦੀ ਸਮਾਜ ਨੂੰ ਦੇਣ ਹੋਵੇ ਉੱਥੇ ਉਹ ਭੇਜੇ ਜਾਂਦੇ ਆ। ਔਰ ਮੈਂ ਤੁਹਾਨੂੰ ਇੱਕ ਚੀਜ਼ ਤੁਹਾਡੇ ਮਾਧਿਅਮ ਰਾਹੀਂ ਕਹਿ ਸਕਦਾ, ਜਦੋਂ ਉਹਦੇ ਨਤੀਜੇ ਆਉਣਗੇ, ਜਦੋਂ ਇਹ ਫੈਸਲਾ ਹੋਏਗਾ, ਬੈਸਟ ਕੈਂਡੀਡੇਟ ਉੱਥੇ ਭੇਜਾਂਗੇ।